ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਜਣਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Villager_Fam ਦੇ ਉੱਤੇ। ਤੇ ਅੱਜ ਆਪਾਂ ਥੋੜੇ ਫ੍ਰੀ ਸੀਗੇ, ਸੋ ਅਸੀਂ ਸੋਚਿਆ ਕਿ ਮੇਥਿਆਂ ਦੇ ਪਰੌਂਠੇ ਬਣਾ ਲਈਏ। ਤਾਂ ਚਲੋ ਨਾਲੇ ਪਰੌਂਠੇ ਬਣਾਉਣੇ ਆ, ਨਾਲੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਮੇਥੇ ਗ੍ਰਾਈਂਡ ਕਰਾਂਗੇ। ਕੁਝ ਲੋਕ, ਇਹ ਸਾਰਿਆਂ ਦਾ ਆਪਦਾ ਆਪਦਾ ਹੁੰਦਾ, ਕੁਝ ਲੋਕ ਇਹਨਾਂ ਨੂੰ ਕੁੰਡੇ ਦੇ ਵਿੱਚ ਵੀ ਕੁੱਟ ਲੈਂਦੇ ਆ, ਬਟ ਜ਼ਿਆਦਾ ਈਜ਼ੀਲੀ ਕਰਨ ਦੇ ਲਈ ਮੋਸਟਲੀ ਲੋਕ ਇਹਨੂੰ ਗ੍ਰਾਈਂਡ ਹੀ ਕਰਦੇ ਆ। ਔਰ ਇਹਦੇ ਵਿੱਚ ਨਾ ਥੋੜਾ ਜਿਹਾ ਪਾਣੀ ਐਡ ਕਰ ਲਿਓ, ਕਿਉਂਕਿ ਜੇ ਪਾਣੀ ਹੋਊਗਾ ਤਾਂ ਇਹਦਾ ਜ਼ਿਆਦਾ ਵਧੀਆ ਪੇਸਟ ਬਣੂਗਾ, ਨਹੀਂ ਤਾਂ ਫਿਰ ਇਹ ਗ੍ਰਾਈਂਡਰ ਦੇ ਵਿੱਚ ਹੀ ਘੁੰਮੀ ਜਾਂਦਾ। ਹਾਂਜੀ, ਪੇਸਟ ਹੋ ਗਿਆ ਆਪਣਾ ਰੈਡੀ। ਇਹਦੇ ਵਿੱਚ ਤੁਸੀਂ ਆਪਦੇ ਟੇਸਟ ਮੁਤਾਬਕ ਇੰਗਰੀਡੀਐਂਟਸ ਪਾ ਸਕਦੇ ਹੋ, ਜਿਵੇਂ ਹਰੀ ਮਿਰਚ ਹੋ ਗਈ, ਪਿਆਜ਼ ਹੋ ਗਿਆ, ਲਸਣ, ਅਦਰਕ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਇਹਦੇ ਵਿੱਚ ਪਾ ਸਕਦੇ ਹੋ। ਇਹਦੇ ਵਿੱਚ ਟੇਸਟ ਲਈ ਤੁਸੀਂ ਥੋੜਾ ਜਿਹਾ ਸੁੱਕਾ ਧਨੀਆ ਐਡ ਕਰ ਸਕਦੇ ਹੋ।
ਇਹਦੇ ਵਿੱਚ ਆਪਾਂ ਨਮਕ ਮਿਰਚ ਐਡ ਕਰਾਂਗੇ, ਉਹ ਆਪਦੇ ਤੁਸੀਂ ਟੇਸਟ ਮੁਤਾਬਕ ਐਡ ਕਰ ਸਕਦੇ ਹੋ। ਇਹ ਹੈ ਮਿਰਚ ਤੇ ਨਮਕ ਵੀ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ ਤੇ ਥੋੜ੍ਹੀ ਜਿਹੀ ਹਲਦੀ ਵਿੱਚ ਐਡ ਕਰ ਸਕਦੇ ਹੋ, ਜਸਟ ਉਹਨੂੰ ਕਲਰ ਦੇਣ ਵਾਸਤੇ। ਥੋੜ੍ਹਾ ਜਿਹਾ ਮਸਾਲਾ ਤੇ ਥੋੜ੍ਹਾ ਜਿਹਾ ਵਿੱਚ ਤੁਸੀਂ ਜੀਰਾ ਐਡ ਕਰ ਸਕਦੇ ਹੋ। ਇਹ ਵੀ ਤੁਹਾਡਾ ਆਪਸ਼ਨਲ ਹੈ, ਜੇ ਤੁਸੀਂ ਟੇਸਟ ਵਾਸਤੇ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਅਦਰਵਾਈਜ਼ ਜ਼ਰੂਰੀ ਵੀ ਨਹੀਂ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਕੱਟੇ ਹੋਏ ਪਿਆਜ਼ ਤੇ ਹਰੀ ਮਿਰਚ, ਵਿੱਚ ਐਡ ਕਰਾਂਗੇ ਸੁੱਕਾ ਧਨੀਆ। ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਹਦੇ ਵਿੱਚ ਆਪਾਂ ਮੇਥਿਆਂ ਦਾ ਪੇਸਟ ਐਡ ਕਰਾਂਗੇ। ਹਾਂਜੀ, ਆਟਾ ਆਪਣਾ ਗੁੱਝ ਕੇ ਹੋ ਗਿਆ ਰੈਡੀ। ਇਹਨੂੰ ਥੋੜ੍ਹਾ ਜਿਹਾ ਸੌਫਟ ਕਰਨ ਦੇ ਲਈ ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ ਇਹਦੇ ਵਿੱਚ, ਇਹਦੇ ਨਾਲ ਫੁਲਕੇ ਬੜੇ ਸੌਫਟ ਬਣਨਗੇ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਮਿਕਸ ਕਰਾਂਗੇ, ਇਹਦੇ ਨਾਲ ਜਿਹੜਾ ਆਟਾ ਹੈ ਉਹ ਲੇਸਦਾਰ ਬਣ ਜਾਂਦਾ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਦੇਸੀ ਘਿਓ ਵੀ ਮਿਕਸ ਕਰ ਸਕਦੇ ਹੋ, ਜੇ ਦੇਸੀ ਘਿਓ ਨਹੀਂ ਹੈ ਤਾਂ ਦੂਸਰਾ ਵਾਲਾ ਜਿਹੜਾ ਹੁੰਦਾ ਉਹ ਵੀ ਕਰ ਸਕਦੇ ਹੋ, ਬਟ ਤੇਲ ਹੈ ਜਿਹੜਾ ਤੇਲ ਨਾਲ ਜ਼ਿਆਦਾ ਵਧੀਆ ਬਣਦਾ, ਕਿਉਂਕਿ ਅਸੀਂ ਤੇਲ ਪਾ ਕੇ ਹੀ ਬਣਾਉਣੇ ਆ। ਤੁਸੀਂ ਦੇਖ ਸਕਦੇ ਹੋ ਇਹ ਈਜ਼ੀ ਵੀ ਕਾਫੀ ਹੈ ਔਰ ਇਹਦਾ ਕਲਰ ਵੀ ਬਹੁਤ ਵਧੀਆ ਬਣ ਕੇ ਆਇਆ। ਹਾਂਜੀ, ਆਟਾ ਗੁੰਨ ਕੇ ਆਪਣਾ ਬਿਲਕੁਲ ਤਿਆਰ ਹੋ ਚੁੱਕਿਆ ਤੇ ਇਹਨੂੰ ਥੋੜ੍ਹੇ ਟਾਈਮ ਦੇ ਲਈ ਰੱਖ ਦੇਣਾ ਤਾਂ ਕਿ ਥੋੜ੍ਹਾ ਜਿਹਾ ਹੋਰ ਲੇਸਦਾਰ ਬਣ ਜੇ। ਤਾਂ ਹੁਣ ਮੈਂ ਉਹਨੇ ਅੱਗ ਮਚਾਉਣੀ ਹੈ ਚੁੱਲ੍ਹੇ ਦੇ ਵਿੱਚ, ਕਿਉਂਕਿ ਸਾਡੇ ਸਿਲੰਡਰ ਦੀ ਰੋਟੀ ਥੋੜ੍ਹੀ ਜਿਹੀ ਘੱਟ ਪਸੰਦ ਕਰਦੇ ਆ ਤੇ ਜ਼ਿਆਦਾਤਰ ਸਾਡੇ ਘਰ ਚੁੱਲ੍ਹੇ ਦੀ ਰੋਟੀ ਹੀ ਬਣਦੀ ਹੈ। ਸੋ ਹੈਲਦੀ ਵੀ ਆ ਔਰ ਟੇਸਟੀ ਵੀ ਜ਼ਿਆਦਾ ਬਣਦੀ ਆ।